ਆਹ ਤੁਹਾਨੂੰ ਵਿਖਾਉਣੇ ਆ, ਆਹ ਥੱਲੇ ਅੱਗ ਚੱਲ ਰਹੀ ਹੈ।
ਹਾਂਜੀ।
ਕੋਲੇ ਮੁਕਤਸਰ, ਬਠਿੰਡਾ, ਇਧਰੋਂ ਹਨੂੰਮਾਨਗੜ੍ਹ, ਦੂਰੋਂ ਦੂਰੋਂ ਲੋਕ ਆਉਂਦੇ ਆ ਦੋ ਦੋ ਸੌ ਕਿਲੋਮੀਟਰ ਤੇ ਗੁੜ ਕਢਾਉਣ ਸਪੈਸ਼ਲ।
ਹੂੰ ਹੂੰ ਤਾਂ ਇੱਧਰ ਇਹ ਪੱਤ ਕੱਢੀ ਜਾ ਰਹੀ ਹੈ ਜਿਹਦੇ ਤੋਂ ਗੁੜ ਬਣਦਾ, ਸ਼ੱਕਰ ਬਣਦਾ। ਦੇਖ ਲਓ ਬਾਈ, ਜਿਹਨੇ ਆਪਣੀ ਪੂਰੀ ਜ਼ਿੰਦਗੀ ਦੇ ਵਿੱਚ ਨਹੀਂ ਦੇਖਿਆ ਹੋਣਾ। ਪੂਰਾ ਬਈ ਇਹਦਾ ਚਾਕਲੇਟ ਵਰਗਾ ਬਣ ਗਿਆ ਨਾ। ਤੇ ਘੁਲਾੜੇ ਦਾ ਗੁੜ ਮੈਂ ਆਪਦੀ ਜ਼ਿੰਦਗੀ 'ਚ ਪਹਿਲੀ ਵਾਰੀ ਐਵੇਂ ਆ ਕੇ ਘੁਲਾੜੇ ਦੇ ਉੱਪਰ ਖਾ ਕੇ ਦੇਖ ਰਿਹਾ ਗਾ। ਆਪਾਂ ਖਾ ਕੇ ਚੈੱਕ ਕਰਦੇ ਹਾਂ ਕੀ ਸਵਾਦ ਹੈ ਇਹਦਾ, ਪੂਰਾ ਪਿਓਰ ਦੇਸੀ ਗੁੜ ਆ। ਸਤਿ ਸ੍ਰੀ ਅਕਾਲ, ਨਮਸਕਾਰ, ਆਦਾਬ, ਕੀ ਹਾਲ ਚਾਲ ਹੈ ਦੋਸਤੋ? ਸਵਾਗਤ ਹੈ ਇੱਕ ਨਵੀਂ ਵੀਡੀਓ ਦੇ ਵਿੱਚ, ਨਵੇਂ ਵਲੌਗ ਦੇ ਵਿੱਚ। ਮੈਂ ਤੁਹਾਡਾ ਦੋਸਤ ਦੀਪ ਬਾਠ। ਜਿਵੇਂ ਤੁਸੀਂ ਥੰਬਨੇਲ ਤੇ ਵੀ ਪੜ੍ਹ ਲਿਆ ਹੋਊਗਾ ਕਿ ਅੱਜ ਆਪਾਂ ਤੁਹਾਨੂੰ ਗੁੜ ਬਾਰੇ ਜਾਣਕਾਰੀ ਦੇਣੀ ਆ ਕਿ ਗੁੜ ਬਣਦਾ ਕਿੱਦਾਂ ਗਾ, ਇਹਦੀ ਪ੍ਰੋਸੈਸ ਕੀ ਆ। ਤੇ ਦੋਸਤੋ, ਗੁੜ ਇੱਕ ਅਜਿਹੀ ਨਿਆਮਤ ਆ ਜਿਹੜੀ ਇੱਕ ਖੁਰਾਕੀ ਤੱਤ ਵੀ ਆ ਤੇ ਇਹ ਸਾਡੇ ਸੱਭਿਆਚਾਰ ਨਾਲ ਵੀ ਜੁੜਿਆ ਹੋਇਆ, ਜਿਹਦਾ ਸਾਡੇ ਸੱਭਿਆਚਾਰ ਨਾਲ, ਸਾਡੇ ਵਿਰਸੇ ਨਾਲ ਬਹੁਤ ਗਹਿਰਾ ਨਾਤਾ ਗਾ। ਜਿਵੇਂ ਸਾਡੇ ਕਈ ਤਿਉਹਾਰਾਂ ਵਿੱਚ ਗੁੜ ਦੀਆਂ ਰਿਓੜੀਆਂ, ਗੱਚਕ ਜਾਂ ਕਈ ਹੋਰ ਵੀ ਸ਼ਗਨਾਂ ਦੇ ਸਮੇਂ ਤੇ ਗੁੜ ਦਾ ਸ਼ਗਨ ਦਿੱਤਾ ਜਾਂਦਾ ਹੈਗਾ, ਤੋ ਸਾਡੇ ਇਹ ਸੱਭਿਆਚਾਰ ਦਾ ਵੀ ਇੱਕ ਅਹਿਮ ਹਿੱਸਾ ਹੈਗਾ। ਤੇ ਭਾਰਤ ਦੇ ਵਿੱਚ ਸੌ ਵਿੱਚੋਂ ਚਾਲੀ ਪ੍ਰਤੀਸ਼ਤ ਗੰਨਾ ਗੁੜ ਕੱਢਣ ਲਈ ਵਰਤਿਆ ਜਾਂਦਾ ਹੈਗਾ। ਤੇ ਜੇ ਦੁਨੀਆ ਦੇ ਪੱਧਰ ਤੇ ਆਪਾਂ ਗੱਲ ਕਰੀਏ ਤਾਂ ਪੂਰੀ ਦੁਨੀਆ ਦੇ ਵਿੱਚ ਭਾਰਤ ਦੁਨੀਆ ਦਾ ਸੱਠ ਪ੍ਰਤੀਸ਼ਤ ਗੁੜ ਤਿਆਰ ਕਰਦਾ। ਅਸੀਂ ਦੁਨੀਆ ਦੇ ਨੰਬਰ ਵਨ ਗੁੜ ਉਤਪਾਦਕ ਹਾਂ। ਆਜੋ ਹੁਣ ਆਪਾਂ ਬਹੁਤੀਆਂ ਗੱਲਾਂ ਨਾ ਕਰਦੇ ਹੋਏ ਘੁਲਾੜੇ ਦੇ ਕੋਲ ਜਾ ਕੇ ਤੁਹਾਨੂੰ ਪੂਰੀ ਪ੍ਰੋਸੈਸ ਦਿਖਾਉਣੇ ਆ। ਤੇ ਦੋਸਤੋ, ਅੱਜ ਆਪਣੇ ਨਾਲ ਇੱਕ ਵਾਰੀ ਫਿਰ ਤੋਂ ਕਾਫੀ ਮਹੀਨਿਆਂ ਬਾਅਦ ਮੇਲ ਹੋਏ ਆ ਸਰਦਾਰ ਅੰਗਰੇਜ਼ ਸਿੰਘ ਜੀ ਫਾਜ਼ਿਲਕਾ, ਜਿਹੜੇ ਫਾਜ਼ਿਲਕਾ ਜ਼ਿਲ੍ਹੇ ਦੀ ਤੇ ਆਸ-ਪਾਸ ਦੇ ਪਿੰਡਾਂ ਦੇ ਇਤਿਹਾਸ ਦੀ ਕਾਫੀ ਜਾਣਕਾਰੀ ਰੱਖਦੇ ਆ। ਉਹ ਅੱਜ ਆਪਣੇ ਨਾਲ ਨੇ, ਉਹਨਾਂ ਤੋਂ ਅੱਜ ਸ਼ੁਰੂਆਤ ਕਰਦੇ ਆ, ਉਹੀ ਸਾਰਾ ਕੁਝ ਦੱਸਣਗੇ ਆਪਾਂ ਨੂੰ। ਤੇ ਇੱਧਰ ਆਪਣੇ ਨਾਲ ਹੀ ਖੜੇ ਨੇ। ਸਤਿ ਸ੍ਰੀ ਅਕਾਲ ਜੀ ਅੰਗਰੇਜ਼ ਸਿੰਘ ਜੀ, ਕੀ ਹਾਲ ਚਾਲ ਨੇ?
ਸਤਿ ਸ੍ਰੀ ਅਕਾਲ ਜੀ। ਹੋਰ ਠੀਕ ਹੈ, ਵਧੀਆ ਵਧੀਆ, ਤੁਸੀਂ ਸੁਣਾਓ?
ਹਾਂਜੀ ਹਾਂਜੀ, ਬੜੇ ਮਹੀਨਿਆਂ ਬਾਅਦ ਆਪਣੇ ਮੇਲ ਹੋਏ ਆ।
ਉਹ ਬਸ ਫਿਰ ਇਦਾਂ ਹੀ ਹੈ, ਸਮੇਂ ਦੀਆਂ ਗੱਲਾਂ ਹੈ ਜੀ।
ਠੀਕ ਹੈ ਜੀ, ਤੇ ਬਹੁਤ ਵਧੀਆ ਜੀ।
ਹੋਰ ਸੁਣਾਓ?
ਹੋਰ ਤੁਹਾਡੀਆਂ ਸਿਹਤਾਂ ਠੀਕ ਹੈ ਜੀ?
ਠੀਕ ਹੈ, ਹਾਂਜੀ ਹਾਂਜੀ ਠੀਕ।
ਤੇ ਅੰਗਰੇਜ਼ ਸਿੰਘ ਜੀ, ਪਹਿਲਾਂ ਤਾਂ ਇਸ ਲੋਕੇਸ਼ਨ ਬਾਰੇ ਅੱਜ ਆਪਾਂ ਜਿਵੇਂ ਪਹਿਲਾਂ ਮੈਂ ਗੱਲ ਕੀਤੀ ਕਿ ਗੁੜ ਕਿਵੇਂ ਬਣਦਾ ਘੁਲਾੜੇ ਤੇ, ਤੇ ਪਹਿਲਾਂ ਤਾਂ ਤੁਸੀਂ ਇਹ ਜਗ੍ਹਾ ਬਾਰੇ ਚੰਗੀ ਤਰ੍ਹਾਂ ਦੱਸ ਦਿਓ।
ਸਾਡਾ ਪਿੰਡ ਚੱਕ ਪੱਖੀ ਹੈ ਜੀ।
ਅੱਛਾ ਜੀ।
ਇਸ ਚੱਕ ਪੱਖੀ ਪਿੰਡ ਤੋਂ ਪੁਲ ਤੋਂ ਆ ਨਾਲ ਹੀ ਹੈ, ਪੰਜ ਚਾਰ ਕਿੱਲੇ ਵਾਟ ਆ। ਤੇ ਉਥੋਂ ਨਹਿਰ ਦੇ ਕੰਢੇ ਤੇ ਆਉਂਦਿਆਂ ਹੀ ਢਿੱਲੋਂ ਬ੍ਰਦਰ ਗੁੜ ਬਣਾਉਣਾ ਦੇ ਲਈ ਢਿੱਲੋਂ ਘੁਲਾੜਾ ਸਾਡੇ ਇੱਥੇ ਬਹੁਤ ਸਮੇਂ ਤੋਂ ਮੌਜੂਦ ਆ। ਦੋਨਾਂ ਭਾਈਆਂ ਦਾ, ਇੱਕ ਆ ਇੱਕ ਅੱਗੇ ਆ। ਆਓ ਤੁਹਾਨੂੰ ਵਿਖਾਉਣੇ ਆ ਜਿਹੜਾ ਘੁਲਾੜਾ। ਅੱਜ ਕੱਲ੍ਹ ਗਰਮੀ ਦਾ ਸਮਾਂ ਥੋੜ੍ਹਾ ਜਿਹਾ।
ਹਾਂਜੀ ਹਾਂਜੀ, ਹੁਣ ਪੂਰੀ ਪ੍ਰੋਸੈਸ ਦੱਸਾਂਗੇ ਤੁਹਾਨੂੰ। ਅੰਗਰੇਜ਼ ਸਿੰਘ ਜੀ ਆਪਣੇ ਨਾਲ ਨੇ ਚੱਕ ਪੱਖੀ ਤੋਂ, ਫਾਜ਼ਿਲਕਾ ਤੋਂ। ਸੋ ਅੰਗਰੇਜ਼ ਸਿੰਘ ਜੀ, ਦੱਸੋ ਜੀ ਵੀ ਇਹ ਕੀ ਚੀਜ਼ ਆ?
ਇਹ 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 ਆਪਣਾ ਘੁਲਾੜਾ ਹੈ। ਪਹਿਲਾਂ ਆਪਣੇ ਛੋਟੇ ਵੇਲਣੇ ਹੁੰਦੇ ਸੀ ਜਿਹੜੇ ਆਮ ਆਪਾਂ ਰੋਹ ਪੀੜਦੇ ਸੀ, ਪੰਜਾਬੀ ਗੱਲਾਂ ਹੀ ਕਰਦੇ ਆ, ਰੋਹ ਪੀੜਿਆ ਕਰਦੇ ਸੀ।
ਅੱਛਾ ਜੀ।
ਹੁਣ ਅੱਜ ਕੱਲ੍ਹ ਮਸ਼ੀਨੀ ਯੁੱਗ ਕਾਰਨ ਬਹੁਤ ਜਿਵੇਂ ਵੱਡੇ ਆਏ ਆ।
ਹਾਂਜੀ।
ਇਹਨੂੰ ਇੰਜਨ ਐਸ਼ਰ ਟਰੈਕਟਰ ਦਾ ਇੰਜਨ ਲਾਇਆ ਹੋਇਆ ਤੇ ਇਹਦੀ ਕਪੈਸਿਟੀ ਵੀ ਜ਼ਿਆਦਾ ਹੈ।
ਹੂੰ।
ਤੁਸੀਂ ਆ ਵੇਖ ਰਹੇ ਹੋ, ਸਾਫ ਸੁਥਰਾ ਗੁੜ ਤਿਆਰ ਹੁੰਦਾ ਹੈ। ਇੱਥੋਂ ਰਸ ਆਉਂਦਾ ਇਹਦੇ ਵਿੱਚ।
ਤੇ ਦੋਸਤੋ, ਇਧਰੋਂ ਰਸ ਨਿਕਲ ਕੇ ਐਸ ਚਬੱਚੇ ਦੇ ਵਿੱਚ, ਐਸ ਢਾਂਚੇ ਦੇ ਵਿੱਚ ਆਉਂਦਾ ਹੈਗਾ। ਇਹਦੇ ਅੱਗੇ ਵੀ ਆ ਕੀ ਜਾਲੀ ਬੰਨੀ ਹੋਈ ਹੈ?
ਜਾਲੀ ਬੰਨੀ ਹੋਈ ਹੈ ਜੀ।
ਅੱਛਾ, ਵੀ ਉਹ ਸਾਫ਼ ਹੋ ਜੇ।
ਇੱਥੋਂ ਸਾਫ਼ ਹੋ ਕੇ ਫਿਰ ਆ ਦੋ ਨੰਬਰ 'ਚ ਇੱਥੋਂ ਆ ਛੱਡਿਆ ਜਾਂਦਾ, ਜਿੰਨੀ ਲੋੜ ਹੁੰਦੀ ਹੈ ਉਸ ਮੁਤਾਬਕ ਇੱਥੋਂ ਛੱਡ ਕੇ ਉਹਨਾਂ ਇਹਦੇ ਵਿੱਚ ਪਾਇਆ ਜਾਂਦਾ।
ਹਾਂਜੀ।
ਫਿਰ ਅੱਗੇ ਦੀ ਅੱਗੇ ਅੱਗ ਮੱਚਦੀ ਜਾ ਰਹੀ ਹੈ। ਇੱਕ ਨੰਬਰ, ਦੋ ਨੰਬਰ, ਤਿੰਨ ਨੰਬਰ ਤੇ ਚਾਰ ਨੰਬਰ ਤੇ ਜਾ ਕੇ।
ਹੂੰ। ਚਾਰ ਕੜਾਹੇ ਚੱਲ ਰਹੇ ਆ ਵੱਡੇ ਵੱਡੇ, ਇਹਨਾਂ ਦੇ ਥੱਲੇ ਅੱਗ ਮੱਚ ਰਹੀ ਹੈ ਤੇ ਜਿਹੜਾ ਧੂੰਆਂ ਇੱਧਰ ਉੱਪਰ ਨਿਕਲ ਜਾਂਦਾ ਹੈਗਾ, ਵੀ ਇੱਥੇ ਅੱਖਾਂ 'ਚ ਨਹੀਂ ਪੈਂਦਾ, ਸਭ ਤੋਂ ਵਧੀਆ ਨਾ ਉੱਪਰ ਦੇ ਉੱਪਰ ਨਿਕਲ ਜਾਂਦਾ ਹੈਗਾ।
ਹਾਂਜੀ, ਹੁਣ ਤੈਨੂੰ ਨਾ ਪਾਕਿਸਤਾਨ ਦੇ ਵਿੱਚ ਲੋਕ ਵੇਖਣਗੇ ਇੰਨਾ ਵੀ ਰਹਿ ਰੱਬ ਦਾ ਨਾਮ।
ਪਾਕਿਸਤਾਨ ਜਾਊ ਆਪਣੇ ਪਾਕਿਸਤਾਨ।
ਅੱਛਾ, ਹੁਣ ਇੱਧਰੋਂ ਸਾਰਾ ਇੱਧਰ ਆਊਗਾ ਹੈਂ।
ਹਾਂਜੀ ਹਾਂਜੀ
ਇਹ ਜਿੰਨਾ ਪਹਿਲਾਂ ਉਹਦੇ 'ਚ ਪੈ ਗਿਆ, ਉਦੋਂ ਬਾਅਦ ਕੱਢਦੇ ਹੋ ਫਿਰ?
ਹਾਂ,
ਹਾਂਜੀ,
ਇਹ ਜਿੰਨਾ ਪੂਰ ਬਣ ਗਿਆ ਇੱਕ ਤਰ੍ਹਾਂ ਦਾ।
ਹਾਂ, ਪੂਰ ਬਣ ਗਿਆ।
ਨਹੀਂ ਮੈਂ ਬਾਈਆਂ ਨੂੰ ਕੁਝ ਕੁਐਸਚਨ ਕਰਨੀ ਨਹੀਂ ਤੇ ਆਪਾਂ ਗੁਰਪ੍ਰੀਤ ਨੂੰ ਮਿਲਦੇ ਹਾਂ। ਹਾਂ ਗੁਰਪ੍ਰੀਤ ਜੀ, ਕੀ ਹਾਲ ਹੈ?
ਵਧੀਆ ਜੀ।
ਅੱਛਾ, ਇਹ ਤੁਸੀਂ ਅੱਜ ਕੱਲ੍ਹ ਗਰਮੀ ਹੈ, ਗਰਮੀ ਕਰਕੇ ਗੁੜ ਬਣਾਉਣਾ ਬਹੁਤ ਔਖਾ ਹੋ ਜਾਂਦਾ ਹੈ, ਤੇ ਇਹ ਫਿਰ ਤੁਸੀਂ ਡੇਲੀ ਸ਼ਾਮ ਨੂੰ ਤਿਆਰ ਕਰਦੇ ਹੋ ਗੁੜ?
ਹਾਂਜੀ ਹਾਂਜੀ, ਸਾਰਾ ਦਿਨ ਚਲਾਈਦਾ, ਸੁਬਾਹ ਤੋਂ ਲੈ ਕੇ ਸ਼ਾਮ ਤੱਕ।
ਠੀਕ ਹੈ। ਤੇ ਆਪਾਂ ਇੱਕ ਦਿਹਾੜੀ 'ਚ ਅੱਜ ਅੱਜ ਕੱਲ੍ਹ ਸੀਜ਼ਨ ਘੱਟ ਹੈ, ਤੇ ਕਿੰਨਾ ਕੁ ਤਿਆਰ ਕਰ ਲੈਂਦੇ ਆਪਾਂ ਗੁੜ ਇਸ?
ਹਾਂਜੀ ਹਾਂਜੀ। ਇਹ ਛੇ ਕੁਆਂਟਲ ਇੱਕ ਦਿਨ ਦਾ ਹੋ ਜਾਂਦਾ ਜੀ।
ਛੇ ਕੁਆਂਟਲ ਤਿਆਰ ਕਰ ਲੈਂਦੇ ਤੁਸੀਂ?
ਹਾਂ, ਛੇ ਕੁਆਂਟਲ ਗੁੜ ਤਿਆਰ ਹੋ ਜਾਂਦਾ ਜੀ।
ਠੀਕ ਹੈ।
ਹਾਂਜੀ।
ਯਾਨੀ ਕਿ ਕਿੰਨੇ ਕੁ ਪੂਰ ਨਿਕਲਦੇ ਇੱਕ ਦਿਹਾੜੀ 'ਚ?
ਇਹ ਪੈਂਤੀ ਕਿਲੋ ਦਾ ਪੂਰ ਹੁੰਦਾ ਜੀ, ਮਤਲਬ ਸੱਠ ਸੱਤਰ ਕੁਆਂਟਲ ਗੰਨਾ ਨਿਕਲ ਜਾਂਦਾ ਜੀ।
ਅੱਛਾ, ਕਰੀਬ ਨਿਕਲ ਜਾਂਦਾ।
ਦੋਸਤੋ, ਹੁਣ ਤੁਹਾਨੂੰ ਇਹ ਪੂਰੀ ਪ੍ਰੋਸੈਸ ਦੱਸਦੇ ਆ ਵੀ ਇਹ ਤਿੰਨ ਕੜਾਹੇ ਆ ਵੱਡੇ ਵੱਡੇ ਜਿਹੜੇ ਤੁਹਾਨੂੰ ਪਹਿਲਾਂ ਵੀ ਦਿਖਾਏ ਆ, ਕਿੱਦਾਂ ਇਹਨਾਂ ਚੋਂ ਸੋਧ ਕੇ ਸਟੈਪ ਬਾਏ ਸਟੈਪ ਗੁੜ ਨੂੰ ਤਿਆਰ ਕੀਤਾ ਜਾਂਦਾ। ਆਪਣੇ ਨਾਲ ਅੰਗਰੇਜ਼ ਸਿੰਘ ਜੀ ਤੇ ਗੁਰਪ੍ਰੀਤ ਜੀ ਬਾਈ ਦੋਵੇਂ ਦੱਸਣਗੇ। ਬਾਈ ਜੀ, ਇਹ ਦੱਸੋ ਵੀ ਇਹ ਪਹਿਲੇ,
ਆਹ ਜਿਹੜਾ ਆਪਣਾ ਇਹਦੇ ਵਿੱਚ ਰਸ ਕਿੰਨਾ ਟੋਟਲ ਪੈ ਜਾਂਦਾ ਜੀ?
ਇਹਦੇ 'ਚ ਇੱਕ ਪੂਰ ਦਾ ਜੂਸ ਪੈਂਦਾ ਜੀ, ਮਤਲਬ ਪੈਂਤੀ ਕਿਲੋ ਗੁੜ ਦਾ ਜੂਸ ਪੈ ਜਾਂਦਾ ਜੀ।
ਪੈਂਤੀ ਕਿਲੋ ਗੁੜ ਦਾ ਜੂਸ ਪੈ ਜਾਂਦਾ ਹੈ।
ਹਾਂਜੀ।
ਇਹ ਫਿਰ ਹੌਲੀ ਹੌਲੀ ਜਦੋਂ ਗਰਮ ਹੋ ਜਾਂਦਾ ਫਿਰ ਐਸ ਦੀ।
ਹਾਂ, ਇਹਦੇ 'ਚ ਕਰਦਾ, ਇਹ 'ਚ ਮੈਲ ਨਿਕਲ ਜਾਂਦੀ ਇਹਦੀ, ਸਫਾ ਸਾਫ਼ ਹੋ ਜਾਂਦਾ।
ਠੀਕ ਹੈ।
ਅੱਛਾ, ਉਹ ਜਦੋਂ ਦੂਜੇ ਚ ਲਿਆਉਣੇ, ਇਹਦੇ ਚ ਮੈਲ ਕੱਢਦੇ ਹੋ?
ਹਾਂਜੀ, ਮੈਲ ਨਿਕਲ ਜਾਂਦੀ ਹੈ, ਸਾਫ਼ ਸਫਾਈ ਹੋ ਜਾਂਦੀ ਆ।
ਅੱਛਾ, ਦੂਜੇ ਠੀਕ ਹੈ।
ਹਾਂਜੀ,
ਇਸ ਤੋਂ ਉਬਲੀ ਜਾਂਦਾ, ਅੱਧਾ ਤਿਆਰ ਗੁੜ ਹੋ ਜਾਂਦਾ ਜੀ।
ਇੱਥੇ ਆ ਕੇ ਅੱਧੇ ਪਰ ਅੱਧਾ ਕੰਪਲੀਟ ਹੋ ਗਿਆ।
ਠੀਕ ਹੈ।
ਅੱਧਾ ਅੱਧਾ ਕੰਪਲੀਟ ਹੋ ਗਿਆ ਗੁੜ ਜੀ।
ਅੱਛਾ, ਇੱਕ ਮੈਨੂੰ ਇਹ ਦੱਸੋ ਵੀ ਜਿਹੜੀ ਇਹਦੀ ਸਫਾਈ ਕਰਦੇ ਹੋ ਤੁਸੀਂ ਕਾਹਦੇ ਨਾਲ ਕਰਦੇ ਹੋ?
ਉਹ ਉਹ ਭਿੰਡੀ।
ਭਿੰਡੀ ਨਾਲ।
ਹਾਂ, ਕੱਲੀ ਭਿੰਡੀ।
ਆਮ ਤੌਰ ਤੇ ਅੰਗਰੇਜ਼ ਸਿੰਘ ਜੀ, ਮੈਂ ਦੇਖਿਆ ਹੈਗਾ ਵੀ ਹੁਸ਼ਿਆਰਪੁਰ 'ਚ ਤਾਂ ਇੱਕ ਉਹਨਾਂ ਦੀ ਨਾ ਕੋਈ ਬੂਟੀ ਹੈ, ਜੜੀ ਬੂਟੀ,
ਹਾਂਜੀ
ਹਾਂਜੀ।
ਉਹਦੇ ਨਾਲ ਕਰਦੇ ਆ,
ਹਾਂਜੀ
ਅੱਛਾ।
ਸੁੱਖ ਲਾਈ ਬੂਟੀ ਕੋਈ, ਤੇ ਜਾਂ ਫਿਰ ਜ਼ਿਆਦਾਤਰ ਭਾਈ ਤੇਜ਼ੀ ਨਾਲ ਕਰਨ ਵਾਲੇ ਆ ਜਿਹੜੇ, ਉਹ
ਹਾਂਜੀ ਹਾਂਜੀ।
ਹਾਂਜੀ ਉਹ ਹਾਂਜੀ ਹਾਂਜੀ।
ਕੈਮੀਕਲ ਜਿਵੇਂ ਸੋਡੀਅਮ ਵਗੈਰਾ ਵਰਤ ਲੈਂਦੇ ਆ, ਤੇ ਤੁਸੀਂ ਇਹ ਬਿਲਕੁਲ ਦੇਸੀ ਤਰੀਕਾ ਵਰਤਦੇ ਹੋ।
ਨਹੀਂ,
ਵੈਸੇ ਇੱਥੇ ਦੱਸਣ ਨੂੰ ਬਹੁਤ ਖੁਸ਼ੀ ਮੈਨੂੰ ਮਹਿਸੂਸ ਹੋਈ ਹੈ ਵੀ ਜਿਹੜਾ ਦੇਸੀ ਜੜੀਆਂ ਬੂਟੀਆਂ ਨਾਲ ਗੁੜ ਤਿਆਰ ਹੁੰਦਾ, ਆਪਣੀ ਸਿਹਤ ਨਾਲ ਖਿਲਵਾੜ ਨਹੀਂ ਕੀਤਾ ਜਾਂਦਾ।
ਹਾਂਜੀ, ਦੇਸੀ ਤਰੀਕਾ ਜੀ।
ਹੂੰ।
ਕਿਉਂ?
ਕਿਉਂਕਿ ਜਿਹੜਾ ਭਿੰਡੀ ਦਾ ਆਪਣੇ ਪੁਰਾਤਨ ਜਿਹੜੇ ਆਪਣੇ ਬਜ਼ੁਰਗ ਵੀ ਭਿੰਡੀ ਤੋਂ ਹੀ ਵਿੱਚ ਉਹਦਾ ਪੁੱਠ ਲਾ ਕੇ ਤਿਆਰ ਕਰਦੇ ਸੀ ਗੁੜ,
ਦੇਸੀਆਂ ਪਾ ਦੇ।
ਹੂੰ
ਉਹ ਖਾਣ ਨੂੰ ਰੱਖਣ ਨੂੰ ਜਿੰਨਾ ਚਿਰ ਮਰਜ਼ੀ ਰੱਖੀ ਜਾਂ ਗੁੜ ਮਤਲਬ ਖਰਾਬ ਨਹੀਂ ਸੀ ਹੁੰਦਾ।
ਤੇ ਜਿਹੜਾ ਜਿਵੇਂ ਹੁਣ ਸੋਡੀਅਮ ਕਾਰਬੋਨੇਟ ਵਰਤਦੇ ਆ,
ਉਹ ਤਾਂ ਫਿਰ ਪਾਣੀ ਬਣ ਜਾਂਦਾ ਜੀ।
ਪਾਣੀ ਬਣ ਜਾਂਦਾ।
ਹਾਂਜੀ,
ਹਾਂਜੀ
ਅੱਛਾ, ਇਹ ਤੀਜੇ ਕੜਾਹੇ 'ਚ ਆਉਂਦਾ ਹੁੰਦਾ, ਜਾਣੀ ਅੱਧਾ ਗੁੜ ਬਣ ਜਾਂਦਾ।
ਹਾਂਜੀ।
ਅੱਧਾ ਬਣ ਜਾਂਦਾ ਜੀ।
ਠੀਕ ਹੈ। ਤੇ ਅੱਗੇ ਇਹ
ਅੱਗੇ ਇਹਦੇ 'ਚ ਪ੍ਰੋਸੈਸ ਪੂਰਾ ਹੋ ਜਾਂਦਾ ਜੀ, ਗੁੜ ਤਿਆਰ ਹੋ ਜਾਂਦਾ।
ਆ ਚੌਥਾ ਆ ਗਿਆ।
ਦੋਸਤੋ ਇਧਰਲੀ ਪ੍ਰੋਸੈਸ ਤੁਹਾਨੂੰ ਸਾਰੀ ਦਿਖਾਤੀ, ਚਾਰ ਕੜਾਹੇ ਲੱਗੇ ਹੋਏ ਆ।
ਚੱਲ ਉਧਰ ਉਧਰ ਹੀ।
ਸ਼ੱਕਰ ਬਣਾਉਣ ਦੀ ਪ੍ਰੋਸੈਸ ਹੁੰਦੀ ਆ, ਉਹ ਕਿਵੇਂ ਹੁੰਦੀ ਹੈ? ਇੱਥੇ ਹੀ ਬਣਾਉਣੇ ਹੋ ਸ਼ੱਕਰ?
ਉਹ ਹਾਂਜੀ, ਇਹਦੇ ਵਿੱਚ ਹੀ ਬਣਾਈ ਦੀ ਆ। ਇਹ 'ਚ ਸੌ ਗ੍ਰਾਮ ਮਿੱਠਾ ਸੋਡਾ ਪਾ ਕੇ ਤੇ ਪਾ ਦਈਦਾ ਉੱਤੇ ਗੁੜ, ਤੇ ਉਹ ਆਟੋਮੈਟਿਕ ਪਾਟ ਜਾਂਦਾ ਜੀ ਤੇ ਸ਼ੱਕਰ ਤਿਆਰ ਹੋ ਜਾਂਦੀ।
ਹੂੰ ਅੱਛਾ। ਹੂੰ ਠੀਕ ਹੈ। ਉਹ ਉਹ ਭੁਰਭੁਰੀ ਰਹਿ ਜਾਂਦੀ ਹੈ, ਜੁੜਦੀ ਨੀ ਗੀ।
ਹਾਂ, ਭੁਰਭੁਰੀ ਹੋ ਜਾਂਦੀ, ਨਹੀਂ ਜੁੜਦੀ।
ਉਹ ਮਿੱਠੇ ਸੋਡੇ ਦਾ ਹੀ ਕਰਾਮਾਤ ਆ ਸਾਰੀ।
ਹਾਂ, ਮਿੱਠੇ ਸੋਡੇ ਦੀ।
ਇਹ ਸਾਰੀ ਪ੍ਰਕਿਰਿਆ ਦੇ ਥੱਲੇ ਕੀ ਆ, ਮੇਨ ਕੰਮ ਹੈਗਾ ਅੱਗ ਦਾ। ਤਾਂ ਅੱਗ ਇਹਦੇ ਥੱਲੇ ਕਿਵੇਂ ਬਾਲੀ ਜਾਂਦੀ ਹੈ, ਉਧਰ ਤੁਹਾਨੂੰ ਜਿਹੜਾ ਆਪਣੇ ਭੱਠੇ ਵਾਂਗੂ ਬਣੀ ਹੋਈ ਹੈ ਲੂੰਬੀ ਜੀ, ਉਹ ਤਾਂ ਦਿਖਾਤੀ ਹੈ, ਪਰ ਇਹਦੇ ਥੱਲੇ ਅੱਗ ਕਿੱਧਰ ਦੀ ਬਲਦੀ ਆ ਹੁਣ ਉਹ ਦਿਖਾਉਣੇ ਆ ਤੁਹਾਨੂੰ। ਆਜੋ ਇੱਧਰ ਲੈ ਚੱਲਦੇ ਆ ਬੈਕ ਸਾਈਡ ਤੇ। ਅੰਗਰੇਜ਼ ਸਿੰਘ ਜੀ।
ਇੱਥੇ ਹੁਣ ਆ ਤੁਸੀਂ ਵੇਖ ਰਹੇ ਹੋ, ਤੁਸੀਂ ਜਿਹੜਾ ਇਹਨਾਂ ਚੋਰ ਦੇ ਥੱਲੇ ਅੱਗ ਬਾਲੀ ਜਾ ਰਹੀ ਹੈ ਨਾ ਜੀ, ਆ ਇੱਥੋਂ ਆਪਣੇ ਸਰਬਜੀਤ ਸਿੰਘ ਜਿਹੜਾ ਇਹ ਅੱਗ ਬਾਲ ਰਿਹਾ, ਬਹੁਤ
ਹਾਂਜੀ ਹਾਂਜੀ।
ਮਿਹਨਤ ਹੁੰਦੀ ਹੈ।
ਥੱਕ ਮਿਹਨਤ ਦਾ ਕੰਮ ਹੈ, ਤੜਕੇ ਤੋਂ ਲੈ ਕੇ ਸ਼ਾਮ ਤੱਕ ਜਿਵੇਂ ਆ ਕੰਟੀਨਿਊ ਚੱਲੀ ਜਾਂਦਾ ਜੀ।
ਹੂੰ
ਗਰਮੀ ਬਹੁਤ, ਹੁਣ ਹਾੜ ਦਾ ਮਹੀਨਾ।
ਤੇ ਅੱਛਾ, ਇੱਕ ਤੁਹਾਨੂੰ ਇਹ ਦੱਸੀਏ ਵੀ ਜਿਹੜਾ ਆਹ ਹੈ ਨਾ, ਇਹ ਥੱਲੇ ਛਾਰਨਾ ਲੱਗਿਆ ਹੋਇਆ, ਤੁਹਾਨੂੰ ਉਹ ਵਿਖਾਉਣੇ ਆ ਜਿੱਥੇ ਸਵਾਹ ਸਾਰੀ ਡਿੱਗੀ ਜਾਂਦੀ ਹੈ, ਅੱਗ ਦਾ ਸੇਕ ਅੱਗੇ ਤੁਰਿਆ ਜਾਂਦਾ।
ਅੱਛਾ, ਛਾਨਣਾ ਲੱਗਿਆ ਹੋਇਆ।
ਆਓ ਹਾਂਜੀ, ਆਜੋ ਤੁਹਾਨੂੰ
ਹੂੰ।
ਠੀਕ ਹੈ ਬਾਈ, ਬਹੁਤ ਮਿਹਨਤ ਦਾ ਕੰਮ ਆ ਇੱਥੇ ਬੈਠਣਾ।
ਉਹ ਵਿਖਾਉਣੇ ਆ।
ਹਾਂਜੀ ਹਾਂਜੀ, ਬਹੁਤ
ਸਿਆਲ 'ਚ ਤਾਂ ਨਿੱਘ ਆਉਂਦੀ ਹੋਊ।
ਸਿਆਲ ਚ ਤਾਂ ਨਿੱਘ ਗਰਮ
ਸਹੀ ਗੱਲ, ਸਿਆਲ ਚ ਨਿੱਘ ਆ ਜੀ, ਹੁਣ ਔਖਾ ਜੀ।
ਹੁਣ ਔਖਾ, ਠੀਕ ਹੈ।
ਹੁਣ ਤਾਂ ਅੱਗੋਂ ਵੀ ਸੇਕਾ, ਉੱਤੋਂ ਵੀ ਥੱਲੋਂ ਵੀ
ਸਰ
ਹਾਂ, ਉੱਪਰ ਇਸ ਠੀਕ ਹੈ, ਬਹੁਤ ਮਿਹਨਤ ਦਾ ਕੰਮ।
ਜੀ, ਬਹੁਤ। ਹਾਂ, ਬਹੁਤ ਮਿਹਨਤ ਹੁੰਦੀ।
ਤੇ ਦੋਸਤੋ ਹੁਣ ਇੱਕ ਹੋਰ
ਮੈਂ ਤਾਂ ਮੁੜਕੋ
ਆ
ਚੀਜ਼।
ਮੁੜਕੀ ਹੋਇਆ ਪਿਆ ਜੀ।
ਆ ਤੁਹਾਨੂੰ ਵਿਖਾਉਣੇ ਆ, ਆ ਥੱਲੇ ਅੱਗ ਚੱਲ ਰਹੀ ਹੈ ਤੇ ਆ ਜਿਹੜੇ ਸਵਾਹ ਥੱਲੇ ਡਿੱਗੀ ਜਾ ਰਹੀ ਹੈ
ਹਾਂਜੀ। ਹੂੰ ਤੁਹਾਨੂੰ ਜ਼ੂਮ ਕਰਕੇ ਦਿਖਾਉਣਾ ਦੋਸਤੋ, ਭੱਠੀ ਥੱਲੇ ਜਿਹੜੀ ਪੂਰੀ ਮਗੀ ਹੋਈ ਹੈ।
ਅੱਗ। ਹਾਂ, ਇਹ ਥੱਲੇ ਡਿੱਗ ਰਹੀ ਹੈ, ਇੱਥੋਂ ਫਿਰ ਕੱਢ ਕੱਢ ਕੇ ਬਾਹਰ ਬਾਹਰ ਕੱਢੀ ਜਾਂਦੇ ਆ।
ਬਿਲਕੁਲ। ਹੂੰ ਠੀਕ ਹੈ।
ਬੈਠਾ ਨਹੀਂ ਜਾਂਦਾ ਦੁਪਹਿਰੇ ਤਾਂ ਇੱਕ ਦੋ ਵਜੇ ਨਾ ਨਹੀਂ ਬੈਠਾ ਜਾਂਦਾ।
ਅੱਛਾ ਵੀ ਆ
ਪੱਖਾ ਪੁੱਖਾ ਲਵਾਇਆ ਕਰ ਫਿਰ।
ਪੱਖਾ ਨਹੀਂ ਜੀ, ਪੱਖਾ ਸੂਤ ਨਹੀਂ ਆਉਂਦਾ, ਅੱਗ ਉੱਡ ਜਾਂਦੀ ਹੈ ਫਿਰ, ਗਰਮੀ ਹੈ ਨਾ।
ਅੱਗ ਉੱਡਦੀ ਹੈ।
ਹਾਂ।
ਠੀਕ ਹੈ, ਠੀਕ ਹੈ। ਇਹ ਬਾਈ ਹੁਣ ਕਿਉਂ ਇਹਦੇ ਵਿੱਚ ਫੇਰ ਰਹੇ ਹੋ?
ਇਹ ਹਾਲਾਤ ਕੜਾਹ ਕੜਾਹ ਨਾ ਸੜੇ ਜੀ, ਇਸ ਕਰਕੇ ਲਾਉਣੇ ਆ ਜੀ।
ਅੱਛਾ, ਮੈਨੂੰ ਹਿਲਾਈ ਜਾਣਾ ਥੋੜ੍ਹੇ ਥੋੜ੍ਹੇ ਟਾਈਮ ਬਾਅਦ, ਕੜਾਇਆ ਨਹੀਂ ਸੜਦਾ, ਨਹੀਂ ਤੇ ਨਾਲ ਫਿਰ ਚਿੰਬੜਦਾ ਵੀ ਹੋਊਗਾ ਜੇ ਸੜਨ ਲੱਗ ਜੇ ਤਾਂ।
ਹਾਂਜੀ ਹਾਂਜੀ ਹਾਂਜੀ, ਕੜਾਹ ਨਹੀਂ ਸੜਦਾ। ਹਾਂਜੀ, ਸੜਨ ਲੱਗ ਜਾਂਦਾ।
ਹੂੰ
ਹਾਂਜੀ।
ਬਾਈ ਇੱਧਰ ਸਰਬਜੀਤ ਅੱਗ ਬਾਲਦਾ, ਕਹਿੰਦਾ ਮੈਂ ਕੰਮ ਇੱਧਰੋਂ ਬੰਦ ਕਰਦਾ ਨਾ ਤੇ ਸਾਰਾ ਇਹ ਘਲਾੜਾ ਖੜ ਜੇ।
ਹਾਂ
ਹੈ
ਹਾਂ, ਇਹ ਅੱਗ ਤੇ ਕਲਾੜਾ ਚੱਲਦਾ ਜੀ।
ਨਹੀਂ, ਗੱਲ ਸਹੀ ਹੈ ਵੀ ਮੇਨ ਜਿਹੜੀ ਥੱਲੇ
ਹਾਂ ਇੱਥੋਂ।
ਕਰਾਮਾਤ ਵਗਦੀ ਹੈ।
ਕਰਾਮਾਤ ਅੱਗ ਦੀ ਆ ਸਾਰੀ, ਹੈ ਨਾ?
ਹਾਂ, ਜੇ ਅੱਗ ਨਾ ਬਲੂ ਤਾਂ ਗੁੜ ਕਾਹਦਾ ਬਣੂ?
ਹੂੰ, ਅੱਗ ਦੇ ਆਧਾਰ ਤੇ ਬਣਨਾ ਸਾਰਾ।
ਹਾਂ ਜੀ ਹਾਂ।
ਇਹ ਬਾਈ ਆ ਹੁਣ ਜਿਵੇਂ ਵਿੱਚ ਆ ਦਸ ਲੀਟਰ ਹੋਊ ਜਾਂ ਕਿੰਨਾ ਵੀ ਹੈ ਨਾ, ਦਸ ਪੰਦਰਾਂ ਲੀਟਰ ਦੇ ਨੇੜੇ ਹੋਊਗਾ।
ਹਾਂਜੀ ਹਾਂਜੀ।
ਤੇ ਇਹ ਹੁਣ ਇਹਨੂੰ ਫੁੱਲ ਭਰਦੇ ਜਾਂ ਇੰਨਾ ਕੀ ਰੱਖਦੇ ਹੋ?
ਨਾ ਨਾ, ਇਹ ਇੰਨਾ ਗੁੜ ਬਣ ਗਿਆ ਜੀ, ਇਹਨੂੰ ਇਧਰ ਚ ਕੱਢ ਦਾਂਗੇ।
ਅੱਛਾ ਅੱਛਾ,
ਇਹ ਅੰਦਾਜ਼ਾ ਤੀਹ ਪੈਂਤੀ ਕਿਲੋ ਦੀ ਪੱਤ ਆ ਜੀ,
ਇਹ ਤੀਹ ਪੈਂਤੀ ਕਿਲੋ ਗੁੜ ਬਣ ਜੂਗਾ ਜੀ।
ਤੇ ਇਸ ਤੋਂ ਜ਼ਿਆਦਾ ਵੀ ਇਹਦੇ 'ਚ ਬਣ ਜਾਂਦਾ?
ਪੈਂਤੀ ਕਿਲੋ ਦੀ ਪੱਤ। ਹਾਂ,
ਹਾਂ, ਇਸ ਤੋਂ ਜ਼ਿਆਦਾ ਹੀ ਬਣ ਜਾਂਦਾ।
ਭਾਵੇਂ ਫੁੱਲ ਕਰ ਦੋਗੇ ਉਨਾ ਹੀ ਜ਼ਿਆਦਾ ਬਣ ਜੂ।
ਹਾਂਜੀ, ਇਹ ਇਹ ਫਿਰ ਜੰਮਦਾ ਨਹੀਂ ਨਾ, ਗਰਮੀ ਹੈ ਜੀ, ਇਹ ਪੇਸੀਆਂ ਨਹੀਂ ਪੈਂਦੀਆਂ।
ਚਾਲੀ ਪੰਜਾਹ ਕਿਲੋ ਦੇ ਅੰਦਰ ਬਾਹਰ।
ਹੂੰ, ਵੀ ਤਾਂ ਥੋੜਾ ਥੋੜਾ।
ਹਾਂ, ਮੈਂ ਤੀਹ ਪੈਂਤੀ ਕਿਲੋ ਦੀ
ਹਾਂ, ਥੋੜਾ ਥੋੜਾ ਜੀ।
ਠੀਕ ਹੈ, ਮਤਲਬ ਸਿਆਲ 'ਚ ਜਿਹੜਾ ਉਹ ਫੁੱਲ ਹੀ ਭਰ ਦਿੰਦੇ ਨੇ।
ਪੱਤ ਆ ਜੀ।
ਹਾਂਜੀ,
ਠੀਕ ਹੈ ਠੀਕ ਹੈ। ਤੇ ਕਿੰਨੇ ਮਿੰਟਾਂ 'ਚ ਬਈ ਤਿਆਰ ਹੋ ਜਾਂਦਾ ਇੰਨਾ ਕੁ?
ਇਹ ਪੱਚੀ ਤੀਹ ਮਿੰਟਾਂ 'ਚ ਤਿਆਰ ਹੋ ਜਾਂਦਾ ਜੀ।
ਅੱਛਾ, ਤੇ ਸਰਦੀ ਦੇ ਵਿੱਚ ਟਾਈਮ ਲੱਗਦਾ ਇਹਨੂੰ ਫਿਰ?
ਸਰਦੀ ਛੇਤੀ ਬਣਦਾ ਜੀ।
ਨਹੀਂ, ਸਰਦੀ 'ਚ ਇੰਨਾ ਟਾਈਮ ਹੀ ਲੈਂਦਾ ਜੀ।
ਟਾਈਮ ਬਰਾਬਰ ਹੀ ਲੈ ਜਾਂਦਾ ਨਾ।
ਹਾਂ, ਟਾਈਮ ਬਰਾਬਰ।
ਠੀਕ ਬਾਈ ਗੁਰਪ੍ਰੀਤ, ਗੁੜ ਹੋ ਗਿਆ ਤਿਆਰ ਹੁਣ?
ਹਾਂਜੀ
ਇਹਦੇ ਵਿੱਚ ਸਾਰੇ ਵੀਹ ਕੁ ਮਿੰਟ ਲੱਗੇ ਹੋਣੇ ਆ ਨਾ ਜਿਵੇਂ ਤੁਸੀਂ ਦੱਸਿਆ।
ਹਾਂਜੀ ਹਾਂਜੀ ਹਾਂਜੀ
ਤੇ ਇੱਧਰ ਗੁੜ ਜਿਹੜੀ ਇਹਦੀ ਪੱਤ ਆ ਉਹ ਪੂਰੀ ਤਿਆਰ ਆ, ਹੁਣ ਇਹਨੂੰ ਇੱਧਰ ਉਤਾਰਿਆ ਜਾਊਗਾ ਐਸ ਸਾਂਚੇ ਦੇ ਵਿੱਚ, ਜਿੱਥੇ ਇਹਨੂੰ ਥੋੜ੍ਹਾ ਜਿਹਾ ਠੰਡਾ ਕੀਤਾ ਜਾਂਦਾ। ਤੇ ਹੁਣ ਇਹਨੂੰ ਬਾਹਰ ਕੱਢਦੇ ਹੋਏ ਦਿਖਾਵਾਂਗੇ। ਤਾਂ ਵੀਡੀਓ ਵਧੀਆ ਲੱਗੇ, ਜਾਣਕਾਰੀ ਵਧੀਆ ਲੱਗੇ ਤਾਂ ਜ਼ਰੂਰ ਵੱਧ ਤੋਂ ਵੱਧ ਇਹਨੂੰ ਸ਼ੇਅਰ ਕਰਿਓ, ਕਿਉਂਕਿ ਬਹੁਤ ਵਧੀਆ ਤਰੀਕੇ ਨਾਲ ਤੁਹਾਨੂੰ ਜਾਣਕਾਰੀ ਦੇ ਰਹੇ ਹਾਂ। ਲਓ ਬਈ,
ਗੁੜ ਬਣੂਗਾ।
ਤਾਂ ਇੱਧਰ ਇਹ ਪੱਤ ਕੱਢੀ ਜਾ ਰਹੀ ਹੈ ਜਿਹਦੇ ਤੋਂ ਗੁੜ ਬਣਦਾ, ਸ਼ੱਕਰ ਬਣਦਾ। ਦੇਖ ਲਓ ਬਾਈ, ਜਿਹਨੇ ਆਪਣੀ ਪੂਰੀ ਜ਼ਿੰਦਗੀ ਦੇ ਵਿੱਚ ਨਹੀਂ ਦੇਖਿਆ ਹੋਣਾ,
ਠੀਕ।
ਪੂਰੇ ਵਧੀਆ ਤਰੀਕੇ ਨਾਲ ਤੁਹਾਨੂੰ ਦਿਖਾ ਰਿਹਾ।
ਦੁਬਾਰਾ
ਇੱਧਰੋਂ ਬਾਈ ਇੱਕ ਤਿਆਰ ਹੋ ਗਈ ਹੈ ਤੇ ਦੂਸਰਾ ਉਧਰੋਂ ਫੇਰ ਗੇੜ ਚਾੜਤਾ ਬਾਈਆਂ ਨੇ, ਕਿਉਂਕਿ ਇੱਥੇ ਕੰਮ ਦਿਨ ਰਾਤ ਚੱਲੀ ਜਾਂਦਾ, ਚੌਵੀ ਘੰਟੇ ਕੰਮ ਚੱਲੀ ਜਾਣਾ।
ਚੌਵੀ ਘੰਟੇ ਜੀ।
ਹੁਣ ਬਾਈ ਸਰਬਜੀਤ ਇੱਧਰੋਂ ਇਹਦੇ ਸਾਹ ਜਿਹਾ ਵੀ ਲੈਣ ਲੈਣ ਦਾ ਮੌਕਾ ਮਿਲ ਗਿਆ ਬਾਈ ਨੂੰ, ਹਨਾ।
ਹਾਂਜੀ
ਹਾਂ, ਥੋੜਾ ਜਿਹਾ ਉਧਰੋਂ
ਇੱਧਰ ਭੱਠੀ ਤੇ ਬੈਠਾ ਵੀ ਤਪਿਆ ਪਿਆ ਹੁੰਦਾ ਬੰਦਾ।
ਹਾਂਜੀ ਹਾਂਜੀ।
ਅੱਗ ਬੰਦ ਹੋ ਜਾਂਦੀ ਨਾ ਜੀ ਜਦੋਂ ਗੁੜ ਕੱਢੀ ਦਾ ਫਿਰ, ਉਸ ਤੋਂ ਬਾਅਦ ਫਿਰ ਦਸ ਮਿੰਟ ਪੰਜ ਮਿੰਟ ਮਿਲ ਜਾਂਦੇ।
ਹਾਂ, ਇੱਧਰ ਵੀ ਡਿਊਟੀ ਮਿਲ ਜਾਂਦੀ ਹੈ, ਨਾਲੇ ਲੱਕ ਸਿੱਧਾ ਹੋ ਜਾਂਦਾ ਹੈ।
ਹਾਂਜੀ, ਸਹੀ ਗੱਲ ਹੈ।
ਦੇਖ।
ਕੜਾਹੇ ਗਰਮ ਹੁੰਦੇ ਜੀ, ਛੇਤੀ ਪਾਉਣਾ ਪੈਂਦਾ ਨਾ।
ਹੂੰ, ਤੇ ਇਹ ਜਿਵੇਂ ਹੁਣ ਗੁੜ ਦਾ ਜਿਹੜਾ ਰੰਗ ਆ ਬਿਲਕੁਲ ਨਾਰਮਲ ਆ, ਜਿਵੇਂ ਕੁਦਰਤੀ ਰੰਗ ਹੁੰਦਾ।
ਤੇ ਕੋਈ ਹਾਂਜੀ, ਨਾਰਮਲ ਹੈ ਜੀ। ਹਾਂ, ਕੁਦਰਤੀ ਰੰਗ ਹੈ ਜੀ।
ਤੇ ਇੱਕ ਜਿਹੜਾ ਪੂਰਾ ਲਾਲ ਹੁੰਦਾ ਉਹ ਕੀ ਰੰਗ ਰੁੰਗ ਪਾ ਦਿੰਦੇ?
ਕੈਮੀਕਲ ਪਾ ਕੇ ਰੰਗ ਵੀ ਪਾਉਂਦੇ ਆ, ਕੈਮੀਕਲ ਵੀ ਪਾਉਂਦੇ ਆ ਤੇ
ਯਾਨੀ ਜੇ ਸਹੀ ਗੁੜ ਦੀ ਪਛਾਣ ਵੇਖਣੀ ਆ ਤੇ ਇੱਕ ਉਹਦਾ ਰੰਗ ਵੀ ਦੱਸਦਾ ਬਹੁਤ ਕੁਛ।
ਹਾਂ ਹਾਂ, ਦੱਸਦਾ। ਹਾਂਜੀ ਹਾਂਜੀ
ਬਾਈ ਜੀ ਮੈਂ ਕਿਤੇ ਪੜ੍ਹਿਆ ਸੀਗਾ ਵੀ ਕਹਿੰਦੇ ਵੀ ਗੰਨਾ ਵੱਢਣ ਤੋਂ ਬਾਅਦ ਚੌਵੀ ਘੰਟਿਆਂ ਦੇ ਵਿੱਚ ਇਹਨੂੰ ਲਿਆ ਕੇ ਘਲਾੜੇ ਤੇ ਇਹਦਾ ਰਸ ਕੱਢ ਲੈਣਾ ਚਾਹੀਦਾ, ਨਹੀਂ ਕੋਈ ਇਹ 'ਚ ਰਸ 'ਚ ਕਮੀ ਆਉਂਦੀ ਹੈ ਨਾ, ਕੁਆਲਿਟੀ ਖਰਾਬ ਹੁੰਦੀ ਹੈ।
ਹਾਂਜੀ ਹਾਂਜੀ ਹਾਂਜੀ। ਨਹੀਂ, ਉਹ ਐਦਾਂ ਹੁੰਦਾ ਵੀ ਜਦੋਂ ਸਰਦੀ ਹੁੰਦੀ ਆ, ਉਦੋਂ ਆਪਾਂ ਹਫ਼ਤਾ ਦਸ ਦਿਨ ਰੱਖ ਸਕਦੇ ਹਾਂ, ਕੋਈ ਕੁਛ ਨਹੀਂ ਹੁੰਦਾ।
ਹਾਂਜੀ। ਅੱਛਾ,
ਤੇ ਜਦੋਂ ਗਰਮੀ ਹੁੰਦੀ ਆ ਫਿਰ ਇੱਕ ਤੋਂ ਦੋ ਦਿਨ।
ਇੱਕ ਤੋਂ ਦੋ ਦਿਨ।
ਹਾਂਜੀ
ਅੱਛਾ ਬਾਈ ਜੀ, ਇਹ ਗੁੜ ਜਿਹੜਾ ਆਪਾਂ ਦੇਖ ਰਹੇ ਸਿੰਪਲ ਆ ਇੱਕ ਹਨਾ ਗੁੜ ਤਿਆਰ।
ਹਾਂਜੀ, ਸਿੰਪਲ ਹੈ। ਹਾਂਜੀ
ਤੇ ਗੁੜ ਮੈਂ ਦੇਖਿਆ ਵੀ ਕਈ ਘਲਾੜਿਆਂ ਵਾਲੇ, ਇੱਕ ਬਰਗਾੜੀ ਦਾ ਘਲਾੜਾ ਹੈਗਾ, ਹੋਰ ਵੀ ਕਈ ਮਸ਼ਹੂਰ ਘਲਾੜੇ ਆ, ਉਹਨਾਂ ਇੱਕ ਵੱਖਰੀਆਂ ਵੱਖਰੀਆਂ ਉਹਦੇ ਚੋਂ ਨਾ ਕਿਸਮਾਂ ਗੁੜ ਦੀਆਂ ਬਣਾਉਂਦੇ ਆ, ਜਿਵੇਂ ਮਠਿਆਈ ਟਾਈਪ ਦੀਆਂ ਨਾ, ਜਾਂ ਮਠਿਆਈ ਦੇ ਵਿੱਚ ਵੀ ਵਰਤਿਆ ਜਾਂਦਾ, ਕਿਉਂਕਿ ਗੁੜ ਦੀ ਵਰਤੋਂ ਜਿਹੜੀ ਮਠਿਆਈ 'ਚ ਹੋ ਜੇ ਉਹ ਵੀ ਪੂਰੀ ਵਧੀਆ ਬਣ ਜਾਂਦੀ ਆ, ਸਿਹਤ ਲਈ ਵੀ ਫਾਇਦੇਮੰਦ ਆ।
ਹਾਂ ਹਾਂਜੀ ਹਾਂਜੀ। ਕਿਸ ਹਾਂਜੀ ਹਾਂਜੀ ਟਾਈਪ ਦੀਆਂ। ਹਾਂਜੀ ਹਾਂਜੀ, ਪੂਰੀ ਵਧੀਆ ਬਣ ਜਾਂਦੀ।
ਤਾਂ ਤੁਸੀਂ ਇਹਦੇ ਵਾਸਤੇ ਤੁਸੀਂ ਵੀ ਕੋਈ ਵੱਖੋ ਵੱਖ ਤਰੀਕੇ ਦਾ ਗੁੜ ਤਿਆਰ ਕਰਦੇ ਹੋ?
ਹਾਂਜੀ, ਉਹ ਆਪਾਂ ਹਾਂਜੀ ਹਾਂਜੀ, ਉਹਦੇ 'ਚ ਇਹਦੇ 'ਚ ਆਪਾਂ ਜੋ ਮਰਜ਼ੀ ਘਿਓ, ਕਾਜੂ, ਬਦਾਮ, ਕਿਸ਼ਮਿਸ਼, ਜੋ ਮਰਜ਼ੀ ਯੂਜ਼ ਕ ਪਾ ਸਕਦੇ ਹਾਂ।
ਹੂੰ ਹੂੰ ਹੂੰ
ਉਹ ਗਾਹਕ 'ਤੇ ਡਿਪੈਂਡ ਹੁੰਦਾ ਜੀ।
ਠੀਕ ਹੈ।
ਹਾਂਜੀ, ਜੋ ਗੁੜ ਕਢਾਉਣ ਆਉਂਦਾ ਉਹ ਡਿਪੈਂਡ ਹੁੰਦਾ, ਜੋ ਮਰਜ਼ੀ ਪਵਾ ਲਏ, ਉਹਦੇ ਨਾਲ ਵਧੀਆ ਬਣ ਜਾਂਦਾ ਜੀ ਘਰੇ ਖਾਣ ਨੂੰ।
ਹੂੰ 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 ਤਾਂ ਇੱਥੇ ਤੁਹਾਡੇ ਤੋਂ ਜ਼ਿਲ੍ਹੇ ਦੇ ਅੰਦਰਲੇ ਆਉਂਦੇ ਆ ਜਾਂ ਹੋਰ ਕਿਹੜੇ ਜ਼ਿਲ੍ਹਿਆਂ ਦੇ ਆਉਂਦੇ ਆ?
ਹਾਂਜੀ, ਅੱਛੀ। ਇਹ ਸਾਡੇ ਕੋਲੇ ਮੁਕਤਸਰ, ਬਠਿੰਡਾ, ਇੱਧਰੋਂ ਹਨੂੰਮਾਨਗੜ੍ਹ, ਦੂਰੋਂ ਦੂਰੋਂ ਲੋਕ ਆਉਂਦੇ ਆ ਦੋ ਦੋ ਸੌ ਕਿਲੋਮੀਟਰ 'ਤੇ ਗੁੜ ਕਢਾਉਣ ਸਪੈਸ਼ਲ।
ਹੂੰ ਹੂੰ ਅੱਛਾ।
ਹਾਂਜੀ।
ਸੋ ਦੋਸਤੋ, ਜਿਵੇਂ ਤੁਸੀਂ ਸੁਣੋ, ਬਾਈ ਜੀ ਆਪ ਹੀ ਦੱਸ ਰਿਹਾ ਵੀ ਇਹ ਕਾਰਨ ਹੁੰਦਾ ਕਿ ਗੁੜ ਦੀ ਕੁਆਲਿਟੀ ਆ ਤਾਂ ਆ ਰਹੇ ਆ
ਕੁਆਲਿਟੀ। ਹਾਂਜੀ, ਇਹ ਸਾਡਾ ਪਿੰਡ ਇੱਕ ਮਸ਼ਹੂਰ ਆ ਜੀ ਗੁੜ ਵਾਸਤੇ।
ਗੁੜ ਵਾਸਤੇ ਚੱਕ ਪੱਖੀ।
ਹਾਂਜੀ
ਹੂੰ, ਜਿਵੇਂ ਬਾਈ ਅੰਗਰੇਜ਼ ਪਹਿਲਾਂ ਦੱਸ ਰਿਹਾ ਕਿ ਪੰਜ ਸੱਤ ਹੋਰ ਵੀ ਘੁਲਾੜੇ ਹੈਗੇ ਆ।
ਹਾਂਜੀ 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 ਹਾਂਜੀ
ਤਾਂ ਦੋਸਤੋ, ਇਹ ਮਸ਼ਹੂਰ ਪਿੰਡ ਆ, ਕਿਸੇ ਨੂੰ ਵੀ ਗੁੜ ਦੀ ਲੋੜ ਹੋਵੇ, ਬਾਈ ਉਹਨਾਂ ਦਾ ਨੰਬਰ ਵੀ ਤੁਹਾਨੂੰ ਥੱਲੇ ਸਕਰੀਨ 'ਤੇ ਵੀ ਮਿਲੂਗਾ, ਡਿਸਕ੍ਰਿਪਸ਼ਨ 'ਚ ਵੀ ਮਿਲ ਜੂਗਾ। ਜਦੋਂ ਮਰਜ਼ੀ ਬਾਈ ਤੁਹਾਨੂੰ ਫੋਨ ਕਰਨ।
ਹਾਂਜੀ, ਫੋਨ ਕਰ ਸਕਦੇ।
ਠੀਕ ਹੈ।
ਹਾਂਜੀ
ਤੇ ਵੀ ਆਰਡਰ 'ਤੇ ਵੀ ਗੁੜ ਤੁਸੀਂ?
ਹਾਂਜੀ, ਆਰਡਰ 'ਤੇ ਤਿਆਰ ਹੋ ਜਾਂਦਾ ਜੀ।
ਠੀਕ ਹੈ ਜੀ, ਠੀਕ ਹੈ।
ਹਾਂਜੀ।
ਗਰਮੀ ਬਹੁਤ ਇੱਥੇ ਜੀ, ਕਿਉਂਕਿ ਹੁਣ ਗਰਮੀ ਦਾ ਟਾਈਮ ਆ, ਧੁੱਪ ਦੀ, ਸੂਰਜ ਦੀ ਗਰਮੀ ਬਹੁਤ ਹੈ, ਜਿਸ ਕਰਕੇ ਇੱਥੇ ਖੜਨਾ ਵੀ ਬਹੁਤ ਔਖਾ ਹੈਗਾ, ਬਹੁਤ ਮਿਹਨਤ ਦਾ ਕੰਮ ਆ। ਉਧਰ ਬਾਈ ਜਿਹੜਾ ਭੱਠੀ ਦੇ ਥੱਲੇ ਅੱਗ ਮਚਾ ਰਿਹਾ, ਉਹ ਤਾਂ ਉਦੋਂ ਵੀ ਔਖਾ ਕੰਮ ਆ। ਇੱਥੇ ਤੁਸੀਂ ਦਸ ਮਿੰਟ ਵੀ ਬਹੁਤ ਔਖਾ ਕੰਮ ਆ, ਇੰਨੇ ਧੂੰਏ ਦੇ ਸੇਕ ਦੇ ਵਿੱਚ ਇਹ ਸਾਰੀ ਭਾਫ ਆ ਜਿਹੜੀ, ਇਹਦੇ ਨਾਲ ਪੂਰੀ ਗਰਮੀ ਆ ਜਾਂਦੀ ਆ ਬੰਦੇ ਨੂੰ। ਉਹ ਜੀ ਹੁਣ ਇੱਧਰ ਗੁੜ ਜਿਹੜਾ ਉਹ ਠਰ ਚੁੱਕਿਆ ਹੈਗਾ, ਇੰਨਾ ਕੁ ਇਹ ਠਰ ਗਿਆ ਕਿ ਇਹ ਤੋਂ ਬਾਅਦ ਹੁਣ ਇਹਦੀਆਂ ਪੇਸੀਆਂ ਭੇਲੀਆਂ ਬਣਨਗੀਆਂ। ਠੀਕ ਹੈ।
ਇਹ ਜਿਹੜੀ ਖੰਡ ਹੁੰਦੀ ਆ ਉਹ ਉੱਪਰ ਆ ਜਾਂਦੀ ਆ, ਜਿਹੜੀ ਚੀਂਡ ਹੁੰਦੀ ਉਹ ਥੱਲੇ ਚਲੀ ਜਾਂਦੀ ਆ।
ਹੂੰ
ਫਿਰ ਇਹ ਮਿਕਸ ਕਰਨਾ ਪੈਂਦਾ ਜੀ।
ਠੀਕ। ਅੱਛਾ,
ਮਿਕਸ ਕਰਕੇ ਫਿਰ ਖ- ਗੁੜ ਬਣ
ਪੂਰਾ ਬਈ ਇਹਦਾ ਚਾਕਲੇਟ ਵਰਗਾ ਬਣ ਗਿਆ ਨਾ।
ਚਾਕਲੇਟ।
ਜਿਵੇਂ ਜਿਵੇਂ ਬਾਈ ਨੇ ਖੁਰਚਣਾ ਫੇਰਿਆ ਤੇ ਇਹ ਪੂਰਾ ਜੰਮਣ ਲੱਗ ਗਿਆ ਹੈਗਾ, ਕਿਉਂਕਿ ਠੰਡਾ ਹੋ ਗਿਆ ਹੈਗਾ। ਹਾਂਜੀ ਗੁਰਪ੍ਰੀਤ ਜੀ, ਤਿਆਰ ਹੋ ਹੁਣ?
ਹਾਂਜੀ,
ਹੁਣ ਜੀ ਪੇਸੀਆਂ ਬਣਨਗੀਆਂ। ਲਓ ਵੀ ਬਾਈ ਇਧਰੋਂ ਗੁੜ ਦੀਆਂ ਪੇਸੀਆਂ ਭੇਲੀਆਂ ਬਣਾਉਣ ਲੱਗ ਗਿਆ। ਲਗਭਗ ਇਹ ਪਾਈਏ ਦੀ ਤਾਂ ਹੁੰਦੀ ਜਾਂ ਵੱਧ ਅੱਧਾ ਕਿਲੋ ਦੀ ਹੋ ਜਾਂਦੀ ਹੈ?
ਇਹ ਅੱਧਾ ਕਿਲੋ ਦੇ ਕਰੀਬ ਹੋ ਹੀ ਜਾਂਦੀ।
ਅੱਧਾ ਕਿਲੋ ਦੇ ਨੇੜੇ ਹੁੰਦੀ ਹੈ ਨਾ।
ਹਾਂਜੀ।
ਤਾਂ ਇੱਕ ਖੁਰਚਣੇ ਦੇ ਉੱਤੇ ਅੱਧਾ ਕਿਲੋ ਦੀ ਪੇਸੀ ਇਹ ਚੱਕ ਕੇ ਉੱਧਰ ਰੱਖੀ ਜਾਂਦੀ ਹੈ। ਲਿਓ ਬਾਈ ਜੀ, ਤੇ ਆਹ ਬਾਈ ਜੀ ਇਹਨਾਂ ਦਾ ਗੁੜ ਆ, ਗਰਮ ਗਰਮ ਗੁੜ, ਇਹਨੂੰ ਆਪਾਂ ਚੈੱਕ ਕਰਕੇ ਦੇਖਦੇ ਹਾਂ। ਤੇ ਘੁਲਾੜੇ ਦਾ ਗੁੜ ਮੈਂ ਆਪਦੀ ਜ਼ਿੰਦਗੀ 'ਚ ਪਹਿਲੀ ਵਾਰੀ ਐਵੇਂ ਆ ਕੇ ਘੁਲਾੜੇ ਦੇ ਉੱਪਰ ਖਾ ਕੇ ਦੇਖ ਰਿਹਾ ਗਾ। ਆਪਾਂ ਖਾ ਕੇ ਚੈੱਕ ਕਰਦੇ ਹਾਂ ਵੀ ਕੀ ਸਵਾਦ ਹੈ ਇਹਦਾ, ਪੂਰਾ ਪਿਓਰ ਦੇਸੀ ਗੁੜ ਆ।
ਬਾਈ ਗੁੜ ਦੀ ਕੁਆਲਿਟੀ ਬਹੁਤ ਵਧੀਆ, ਪੂਰਾ ਸਵਾਦ ਗੁੜ ਆ, ਮਿੱਠਾ ਮੁੱਠਾ ਐ ਬਰਾਬਰ ਆ, ਕਿਉਂਕਿ ਗੰਨਾ ਜਿਵੇਂ ਬਾਈ ਕਹਿ ਰਹੇ ਬਹੁਤ ਵਧੀਆ ਕੁਆਲਿਟੀ ਦਾ ਗੰਨਾ, ਪਰ ਬਣਾਉਣ ਵਾਲੇ ਦੀ ਵੀ ਕਮਾਲ ਹੁੰਦੀ ਆ, ਕਿਉਂਕਿ ਬਿਲਕੁਲ ਦੇਸੀ ਤਰੀਕੇ ਨਾਲ ਬਣਾਇਆ ਜਾਂਦਾ, ਕਿਸੇ ਕੋਈ ਕੈਮੀਕਲ ਦੀ ਵਰਤੋਂ ਨਹੀਂ ਕੀਤੀ ਜਾਂਦੀ। ਤੁਹਾਡੇ ਸਾਹਮਣੇ ਪੂਰੇ ਸ਼ੁੱਧ ਤਰੀਕੇ ਨਾਲ ਤਿਆਰ ਕੀਤਾ ਜਾ ਰਿਹਾ। ਤੁਸੀਂ ਵੀ ਇਹਨੂੰ ਹੁਣ ਇਸ ਵੇਲੇ ਬਸ ਲਾਸਟ ਪੂਰਜੇ ਹੀ ਕੱਢਦੇ ਪਏ ਹੋ ਨਾ, ਬੰਦ ਕਰਨ ਵਾਲੇ ਹੋ।
ਹਾਂਜੀ ਹਾਂਜੀ, ਲਾਸਟ ਹੈ। ਹਾਂਜੀ
ਤਾਂ ਆਪਾਂ ਇਹਦਾ ਹੁਣ ਜਿਹੜੇ ਸਭ ਤੋਂ ਜ਼ਰੂਰੀ ਚੀਜ਼ ਆ ਵੀ ਗੁੜ ਬਣ ਗਿਆ ਤੇ ਇਹ ਤੋਂ ਬਾਅਦ ਵੇਚਣ ਵਾਸਤੇ ਇਹਦਾ ਰੇਟ ਹੁੰਦਾ ਹੈਗਾ।
ਹਾਂਜੀ।
ਤੇ ਇਹਦਾ ਤੁਸੀਂ ਕੀ ਰੁਪਈਏ ਦਾ ਰੇਟ ਆ, ਕਿੰਨੇ ਰੁਪਈਏ ਕਿਲੋ ਰੇਟ ਰੱਖਿਆ ਹੋਇਆ ਵਧੀਆ ਇਹਦਾ ਦੇਸੀ ਗੁੜ ਦਾ?
ਇਹਦਾ ਬਾਈ ਜੀ ਜੋ ਸਰਦੀ ਚੱਲਦਾ ਵੀ ਦਸੰਬਰ, ਜਨਵਰੀ, ਫਰਵਰੀ, ਮਾਰਚ ਚ, ਉਦੋਂ ਇਹਦਾ ਚੱਲਦਾ ਅੱਸੀ ਰੁਪਏ ਜੀ ਪਰ ਕਿਲੋ।
ਹੂੰ। ਅੱਛਾ ਜੀ। ਹੂੰ
ਹੁਣ ਗਰਮੀ ਜ਼ਿਆਦਾ ਹੋਣ ਕਰਕੇ ਸੌ ਰੁਪਏ ਪਰ ਕੇਜੀ ਚੱਲਦਾ। ਗੰਨਾ ਮਹਿੰਗਾ ਹੋ ਜਾਂਦਾ, ਜੂਸ ਵਾਲੇ ਗੰਨਾ ਲੈਣ ਲੱਗ ਪੈਂਦੇ ਆ।
ਹੂੰ
ਹੁਣ ਗੰਨਾ ਇਸ ਟਾਈਮ ਤੇ ਹਜ਼ਾਰ ਰੁਪਏ ਪਲੱਸ ਕੁਇੰਟਲ ਆ ਜੀ।
ਹੂੰ
ਇਸ ਕਰਕੇ ਗੰਨੇ ਦੇ ਗੁੜ ਦਾ ਰੇਟ ਵੱਧ ਜਾਂਦਾ। ਹਾਂਜੀ, ਉਹਦੇ।
ਠੀਕ ਹੈ। ਸੋ ਦੋਸਤੋ, ਤੁਸੀਂ ਵੀ ਗੁੜ ਢਿੱਲੋਆਂ ਦਾ ਘੁਲਾੜਾ, ਚੱਕ ਪੱਖੀ ਪਿੰਡ, ਕਦੇ ਵੀ ਇਹਨਾਂ ਨੂੰ ਫੋਨ ਕਰ ਸਕਦੇ ਹੋ। ਨੰਬਰ ਤੁਹਾਨੂੰ ਸਕਰੀਨ ਤੇ ਦਿਸ ਜਾਣਗੇ। ਬਾਈ ਗੁਰਪ੍ਰੀਤ ਜੀ ਹੁਣੀ ਸੇਵਾ 'ਚ ਹਾਜ਼ਰ ਆ। ਪਿਓਰ ਦੇਸੀ ਗੁੜ ਇੱਥੇ ਤਿਆਰ ਹੁੰਦਾ ਹੈਗਾ। ਤਾਂ ਦੋਸਤੋ, ਇਹ ਸੀ ਅੱਜ ਦੀ ਵੀਡੀਓ, ਅੱਜ ਦਾ ਵਲੌਗ, ਜਿਹਦੇ ਵਿੱਚ ਤੁਹਾਨੂੰ ਗੁੜ ਬਣਾਉਣ ਦੀ ਪੂਰੀ ਪ੍ਰੋਸੈਸ ਤੇ ਘੁਲਾੜਾ, ਗੁੜ ਦਾ ਘੁਲਾੜਾ ਜਿਹਨੇ ਨਹੀਂ ਦੇਖਿਆ ਉਹਨੂੰ ਜ਼ਰੂਰ ਇਹ ਵੀਡੀਓ ਪਸੰਦ ਆਈ ਹੋਊਗੀ। ਵੈਸੇ ਵੀ ਤੁਹਾਡਾ ਸਾਰਿਆਂ ਦਾ ਫਰਜ਼ ਬਣਦਾ ਕਿ ਚੰਗੀ ਜਾਣਕਾਰੀ ਇਹਨੂੰ ਵੱਧ ਤੋਂ ਵੱਧ ਤੁਸੀਂ ਸ਼ੇਅਰ ਕਰਨਾਗਾ, ਲਾਈਕ ਕਮੈਂਟ ਕਰਨਾ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦੇਣਾਗਾ ਤੇ ਬੈਲ ਆਈਕਨ ਵਾਲਾ ਬਟਨ ਦੱਬ ਦਿਓ। ਤੇ YouTube ਦੇ ਨਾਲ ਨਾਲ ਤੁਸੀਂ ਮੈਨੂੰ ਇੰਸਟਾ ਤੇ Facebook ਤੇ ਜ਼ਰੂਰ ਫੋਲੋ ਕਰੋ, ਕਿਉਂਕਿ ਨਵੀਂ ਅਪਡੇਟ ਉੱਥੇ ਪਹਿਲੋਂ ਆ ਜਾਂਦੀ ਹੈ ਤੇ ਉਹਨੂੰ ਵੀ ਵੱਧ ਤੋਂ ਵੱਧ ਸ਼ੇਅਰ ਕਰੋ। ਉਹਦੇ ਵੀ ਲਿੰਕ ਤੁਹਾਨੂੰ ਡਿਸਕ੍ਰਿਪਸ਼ਨ ਦੇ ਵਿੱਚ ਮਿਲ ਜਾਣਗੇ ਤੇ ਆਪਣੀਆਂ ਬਾਕੀ ਵੀਡੀਓਜ਼ ਵੀ ਜ਼ਰੂਰ ਦੇਖੋ, ਕਿਉਂਕਿ ਆਪਣਾ ਚੈਨਲ ਹਾਲੇ ਬਹੁਤ ਘੱਟ ਗਰੋ ਕੀਤਾ ਹੈਗਾ, ਬਹੁਤ ਥੋੜ੍ਹੇ ਸਬਸਕ੍ਰਾਈਬਰ ਨੇ YouTube ਤੇ ਵੀ ਤੇ ਫੋਲੋਅਰ ਵੀ Facebook ਤੇ ਬਹੁਤ ਥੋੜ੍ਹੇ ਨੇ। ਇਸ ਕਰਕੇ ਪੂਰੀ ਸਪੋਰਟ ਕਰੋ ਜੀ। ਜੀ ਤਾਂ ਮਿਲਦੇ ਹਾਂ ਇੱਕ ਨਵੇਂ ਵਲੌਗ ਦੇ ਵਿੱਚ, ਉਦੋਂ ਤੱਕ ਲਈ ਬਾਏ ਬਾਏ।